ਤੁਸੀਂ ਮੈਡਮ ਨਰਿੰਦਰ ਭਰਾਜ ਦਾ ਇਨਾ ਵਿਰੋਧ ਕਿਉਂ ਕਰਦੇ ਹੋ? ਕਿ ਨਾਭਾ ਕੈਂਚੀਆਂ ਆਪਣਾ ਇੱਕ ਇਸ਼ੂ ਬਹੁਤ ਬਹੁਤ ਵੱਡਾ ਇਸ਼ੂ ਬਣਿਆ ਹੋਇਆ। ਟਰੱਕ ਯੂਨੀਅਨ ਦਾ ਇੱਕ ਮਸਲਾ ਬਹੁਤ ਵੱਡੇ ਲੈਵਲ ਤੇ ਹਾਈਲਾਈਟ ਹੋਇਆ, ਪੂਰੇ ਪੰਜਾਬ ਦਾ ਇੱਕ ਇਸ਼ੂ ਬਣਿਆ।
ਇਹ ਸਾਰੇ ਹੀ ਕਹਿ ਰਹੇ ਨੇ ਵੀ ਜਿਹੜਾ ਪ੍ਰਧਾਨ ਬਣਦਾ ਹੈ, ਪੈਸੇ ਦੇ ਕੇ ਬਣਦਾ ਹੈ। ਕਰਪਸ਼ਨ ਦੇ ਤਾਂ ਐਮਐਲਏ ਦੇ ਸਿੱਧੇ 55-55 ਲੱਖ ਦੇ ਬਲੇਮ ਲੱਗ ਰਹੇ ਨੇ।
Attri Talk Show ਦੇਖ ਰਹੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਸਾਡੇ ਨਾਲ ਨੇ ਇੱਕ ਉਹ ਪਰਸਨੈਲਿਟੀ ਜੋ ਆਪਣੀ ਗੱਲ ਨੂੰ ਬੜੀ ਬੇਬਾਕੀ ਦੇ ਨਾਲ ਕਹਿਣ ਲਈ ਜਾਣੇ ਜਾਂਦੇ ਨੇ, ਸਮਾਜ ਸੇਵੀ ਨੇ, ਅਕਾਲੀ ਦਲ ਦੇ ਜੁਝਾਰੂ ਵਰਕਰ ਨੇ। ਆਓ ਸਵਾਗਤ ਕਰਦੇ ਹਾਂ ਬਾਈ ਹਰਵਿੰਦਰ ਸਿੰਘ ਤੂਰ ਉਹਨਾਂ ਦਾ। ਤੂਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ।
ਤੂਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਪਰਸਨਲ ਲਾਈਫ ਤੇ ਪ੍ਰੋਫੈਸ਼ਨ ਦੇ ਬਾਰੇ ਜਾਣਨਾ ਚਾਹਾਂਗਾ।
ਓਕੇ। ਪਰਸਨਲ ਲਾਈਫ ਭਾਜੀ ਐਂ ਆ ਵੀ ਅਸੀਂ ਦੋ ਬ੍ਰਦਰ ਹਾਂ। ਮੇਰੇ ਵੱਡੇ ਬ੍ਰਦਰ ਪਟਿਆਲੇ ਜੌਬ ਕਰਦੇ ਨੇ ਤੇ ਮੇਰੇ ਫਾਦਰ ਸਾਹਿਬ ਜੌਬ ਕਰਦੇ ਸੀ। ਮੈਂ ਉਰੇ ਜਿਹੜਾ ਸਾਡਾ ਧਰਮੀ ਖਿੱਤਾ ਹੈ ਸਾਡਾ ਖੇਤੀਬਾੜੀ, ਮੈਂ ਉਹ ਕਰ ਰਿਹਾ ਤੇ ਨਾਲ ਲੋਕ ਸੇਵਾ ਕਰਦਾ ਮੈਂ।
ਤੇ Politics ਦੇ ਵਿੱਚ ਐਂਟਰੀ ਕਦੋਂ ਹੁੰਦੀ ਹੈ ਤੁਹਾਡੀ?
Politics ਅਸਲ 'ਚ ਨਾ ਮੈਨੂੰ ਬਾਈ ਬਲੱਡ ਮਿਲੀ ਹੋਈ ਹੈ ਜੀ। ਮੇਰੇ ਆਪਣਾ ਦਾਦੇ ਪੜਦਾਦੇ ਸ਼੍ਰੋਮਣੀ ਅਕਾਲੀ ਦਲ 'ਚ, ਮੇਰੀ ਇਹ ਚੌਥੀ ਪੀੜ੍ਹੀ ਹੈ। ਮੇਰੇ ਫਾਦਰ ਸਾਹਿਬ ਜੌਬ ਕਰਨ ਦੇ ਨਾਲ ਨਾਲ ਉਹ ਵੀ ਬਿਜਲੀ ਬੋਰਡ ਦੀ ਉਹਨਾਂ ਦੀ ਕੋਚ ਪ੍ਰਧਾਨ ਰਹੇ ਨੇ, ਜਿਹੜੀ ਸ਼੍ਰੋਮਣੀ ਅਕਾਲੀ ਦਲ ਨਾਲ ਰਿਲੇਟਡ ਸੀ। ਤਾਂ ਮੈਨੂੰ ਇਹ ਬਲੱਡ ਲਾਈਨ ਹੈ ਮੇਰੀ।
ਤੂਰ ਸਾਹਿਬ, ਬੜੇ ਸਿੱਧੇ ਸਵਾਲ ਤੇ ਮੈਂ ਇੱਕ ਆਉਣਾ। ਮੈਡਮ ਪਾਰਕ ਦਾ ਉਦਘਾਟਨ ਕਰਕੇ ਜਾਂਦੇ ਨੇ ਤਾਂ ਉਹ ਘਰ ਵੀ ਨਹੀਂ ਪਹੁੰਚਦੇ, ਤੁਸੀਂ ਲਾਈਵ ਹੋ ਜਾਂਦੇ ਹੋ ਜਾ ਕੇ। ਉਸ ਤੋਂ ਬਾਅਦ ਮੈਡਮ ਲਾਇਬ੍ਰੇਰੀ ਦਾ ਉਦਘਾਟਨ ਕਰਨ ਜਾਂਦੇ ਨੇ, ਤੁਸੀਂ ਉੱਥੇ ਜਾ ਕੇ ਲਾਈਵ ਹੋ ਜਾਂਦੇ ਹੋ। ਯਾਨੀ ਹਰ ਚੀਜ਼ ਜਿਸ ਦਾ ਉਹ ਵਿਕਾਸ ਕਰਨਾ ਚਾਹੁੰਦੇ ਨੇ, ਤੁਸੀਂ ਉਹਦਾ ਵਿਰੋਧ ਕਰਦੇ ਹੋ। ਇਹ ਕੀ ਕਾਰਨ ਹੈ?
ਇਹ ਭਾਜੀ ਪਤਾ ਕੀ ਹੈ, ਅਸਲ 'ਚ ਤੁਹਾਡੇ ਦੇਖਣ ਦਾ ਨਜ਼ਰੀਆ ਵੀ ਮੈਂ ਵਿਰੋਧ ਕਰਦਾ। ਮੈਂ ਵਿਰੋਧ ਨਹੀਂ ਕਰਦਾ, ਮੈਂ ਮੈਡਮ ਭਰਾਜ ਦੇ ਹੱਕ 'ਚ ਹਾਂ। ਮੈਂ ਮੈਡਮ ਭਰਾਜ ਦਾ ਭਲਾ ਚਾਹੁਣ ਵਾਲਾ ਇਨਸਾਨ ਹਾਂ। ਉਹਦੇ ਕਾਰਨ ਕੀ ਹੈ, ਦੇਖੋ, ਪਹਿਲਾਂ ਤੁਸੀਂ ਸਾਡੇ ਪਾਰਕ ਦੀ ਗੱਲ ਕੀਤੀ ਹੈ, ਤੂਰ ਪੱਤੀ ਪਾਰਕ ਦੀ। ਉਹ ਪਾਰਕ ਨੂੰ ਤੂਰ ਪੱਤੀ ਵਾਸੀਆਂ ਨੇ 4.5, 4.75 ਕਿੱਲੇ ਦਿੱਤੇ, ਜਿਹ 'ਚ ਮੈਡਮ ਨੇ 1 ਕਰੋੜ ਸਮਥਿੰਗ ਉਹ ਤੇ ਲਾਉਣ ਦਾ ਨਿਸ਼ਚੈ ਕੀਤਾ, ਨੀਂਹ ਪੱਥਰ ਰੱਖਿਆ। ਉਹ ਮੈਂ ਜਦੋਂ ਪਾਰਕ ਬਣ ਰਿਹਾ ਸੀ, PWD ਰਾਹੀਂ ਮੈਡਮ ਨੇ ਬਣਾਇਆ ਪਾਰਕ। ਮੈਂ ਉਦੋਂ ਵੀ ਵੀ ਇੱਥੇ ਕੰਮ ਪ੍ਰੋਪਰ ਨਹੀਂ ਚੱਲ ਰਿਹਾ। ਮੈਂ ਉਦੋਂ ਬਾਅਦ ਮੈਸੇਜ ਵੀ ਭੇਜੇ, ਮੈਂ ਫੇਸਬੁੱਕ ਤੇ ਵੀ ਪਾਇਆ। ਦੇਖੋ, ਮੈਂ ਕਿਤੇ ਨਾ ਕਿਤੇ ਅਕਾਲੀ ਦਲ ਹੋਣ ਕਰਕੇ ਮੈਂ ਸਿੱਧਾ ਉਹਨਾਂ ਨਾਲ ਨਹੀਂ ਰਾਬਤਾ ਕਰ ਸਕਿਆ, ਨਹੀਂ ਕਰ ਸਕਦਾ। ਮੈਨੂੰ ਐਂ ਸੀਗਾ ਵੀ ਮੈਡਮ ਇਹ ਮੇਰੇ ਦੇਖ ਕੇ ਆਪਦੇ ਉਹ ਡਿਪਾਰਟਮੈਂਟ ਵਾਲਿਆਂ ਨੂੰ ਬੁਲਾਉਣਗੇ ਤੇ ਮਾੜਾ ਜਿਹਾ ਕਹਿਣਗੇ, ਯਾਰ ਚੱਜ ਦਾ ਕੰਮ ਕਰੋ। ਪਰ ਬਦਕਿਸਮਤੀ ਇੱਥੇ ਹੈ, ਮੈਡਮ ਨੇ ਉਹਨਾਂ ਨੂੰ ਚੱਜ ਦਾ ਕੰਮ ਕਰਨ ਵਾਸਤੇ ਤਾਂ ਕਿੱਥੇ ਕਹਿਣਾ ਸੀ, ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਰਹੇ। ਤੇ ਜਦੋਂ ਉਦਘਾਟਨ ਕਰਕੇ ਗਏ ਨੇ, ਅਧੂਰੇ ਪਾਰਕ ਦਾ ਉਦਘਾਟਨ ਕਰਕੇ ਗਏ ਨੇ। ਦੇਖੋ, ਲੋਕਾਂ ਦਾ ਪੈਸਾ ਲੱਗਿਆ ਹੋਇਆ ਹੈ। ਸਾਡੇ ਮਹੱਲੇ 'ਚ ਅਧੂਰੇ ਪਾਰਕ ਦਾ ਮਤਲਬ ਇਹ ਹੈ, ਦੇਖੋ, ਪਾਰਕ ਹੈਗਾ, ਬੂਟੇ ਨਹੀਂ, ਨਾ ਉੱਥੇ ਮਾਲੀ ਹੈ, ਨਾ ਪਾਣੀ ਲਾਉਣ ਵਾਸਤੇ ਸਾਨੂੰ ਬਿਜਲੀ ਦਾ ਪ੍ਰਬੰਧ ਹੈ, ਮੀਟਰ ਹੈ ਉੱਥੇ, ਠੀਕ ਹੈ, ਨਾ ਕੋਈ ਉੱਥੇ ਮਸ਼ੀਨ ਹੈ।
ਅਧੂਰੇ ਪਾਰਕ ਦਾ ਮਤਲਬ ਕੀ ਸਮਝਦੇ?
ਜਿਹੜੇ ਝੂਲੇ ਲੱਗੇ ਨੇ ਉਹ ਪਲਾਸਟਿਕ ਦੇ ਨੇ। ਇਸ ਕਰਕੇ ਮੈਂ ਕੈਪਸ਼ਨ ਵੀ ਪਾਇਆ ਸੀਗਾ ਵੀ ਪਾਰਕ ਦਾ ਉਦਘਾਟਨ ਹੈ ਪਰ ਪਾਰਕ ਅਧੂਰਾ ਹੈ, ਲਾਇਬ੍ਰੇਰੀ ਵਿੱਚ ਕਿਤਾਬਾਂ ਨਹੀਂ। ਹੁਣ ਤੁਸੀਂ ਲਾਇਬ੍ਰੇਰੀ ਦੀ ਗੱਲ ਕਰ ਰਹੇ ਹੋ, ਮੈਨੂੰ ਲੱਗਦਾ ਸਭ ਤੋਂ ਪਹਿਲਾਂ ਮੈਂ ਇਹ ਪਾਇਆ ਸੀਗਾ ਕਿ ਭਗਵੰਤ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਜਿਹੜੀ ਇਹ ਲਾਇਬ੍ਰੇਰੀ ਤੇ ਆਪਾਂ ਨੂੰ ਸਾਰਿਆਂ ਨੂੰ
ਹਾਂ, ਕਦੇ ਇੱਥੇ ਇਲਾਕੇ ਦੇ ਵਿੱਚ ਦੇਖਣ ਨੂੰ
ਦੇਖਣ ਨੂੰ ਨਹੀਂ ਮਿਲੀ।
ਵੀ ਸਾਰੇ ਭਵਾਨੀਗੜ੍ਹ ਵਾਸੀਆਂ ਨੂੰ ਜੁੜਨਾ ਚਾਹੀਦਾ। ਜੀ। ਪਰ ਹੋਇਆ ਕੀ, ਮੈਂ ਖੁਦ ਗਿਆ ਤਿੰਨ ਚਾਰ ਵਾਰ ਜੀ, ਮੈਨੂੰ ਲਾਇਬ੍ਰੇਰੀ ਬੰਦ ਮਿਲੀ। ਓਕੇ। ਜਦੋਂ ਮੈਂ ਫਿਰ ਦੇਖਣ ਗਿਆ, ਚੰਗੀ ਤਰ੍ਹਾਂ ਦੇਖਿਆ, ਤਾਂ ਉਹ ਲਾਇਬ੍ਰੇਰੀ 'ਚ ਕਿਤਾਬਾਂ ਹੀ ਨਹੀਂ ਹੈਗੀਆਂ। ਜੀ। ਤੁਸੀਂ ਇਹ ਦੇਖੋ, ਉਦਘਾਟਨ ਤੁਸੀਂ ਲਾਇਬ੍ਰੇਰੀ ਦਾ ਕਰ ਰਹੇ ਹੋ, ਹਾਂਜੀ, ਬਿਲਡਿੰਗ ਬਣਾ ਦਿੱਤੀ 70 ਲੱਖ ਦੀ ਤੁਸੀਂ ਜੀ, ਠੀਕ ਹੈ, ਉਹ ਚਲੋ ਅੱਡ ਵਿਸ਼ਾ ਹੈ ਵੀ ਉਹ ਤੇ ਕਿੰਨੇ ਲੱਗੇ, ਕਿੰਨੇ ਨਹੀਂ ਲੱਗੇ। ਹਾਂਜੀ। ਠੀਕ ਹੈ, ਪਰ ਉਹਦੇ ਵਿੱਚ ਕਿਤਾਬਾਂ ਨਹੀਂ ਹੈਗੀਆਂ।
ਓਕੇ, ਉਹ ਬਿਲਡਿੰਗ ਹੈ।
ਉਹ ਬਿਲਡਿੰਗ ਹੈ ਸਿਰਫ, ਉੱਥੇ ਤਿੰਨ ਚਾਰ ਕਿਤਾਬਾਂ ਨੇ, ਤਿੰਨ ਚਾਰ ਕਿਤਾਬਾਂ ਚੋਂ ਇੱਕ ਕਿਤਾਬ ਪੰਜਾਬੀ ਦੀ ਹੈ, ਬਾਕੀ ਹਿੰਦੀ ਦੀ ਹੈ।
ਹੋ ਸਕਦਾ ਹੈ ਵੀ ਕੁਝ ਟਾਈਮ ਬਾਅਦ ਉਹ ਆ ਕੇ 2-4 ਦਿਨਾਂ ਦੇ ਵਿੱਚ ਉਹਨਾਂ ਦੀ ਸੈਟਿੰਗ ਹੋ ਜਾਂਦੀ ਹੋਊਗੀ ਲਿਆਉਣ ਦੇ ਲਈ ਤੁਸੀਂ।
ਹੁਣ ਬਿਲਕੁਲ ਤੁਹਾਡੀ ਗੱਲ ਠੀਕ ਹੈ, ਹੁਣ ਤਾਂ ਦਿਨ ਬਹੁਤ ਹੋ ਗਏ ਨਾ। ਜੀ। ਜਿਹੜੇ ਜਵਾਕਾਂ ਨੂੰ ਨਵਾਂ ਚਾਅ ਸੀ, ਸਾਡੇ ਲਾਇਬ੍ਰੇਰੀ ਖੁੱਲ੍ਹੀ ਹੈ, ਜਿਹੜੇ ਕਿਤਾਬਾਂ ਦੇ ਸ਼ੌਕੀਨ ਨੇ ਤੁਹਾਡੇ ਵਰਗੇ, ਉਹ ਤਾਂ ਜਾ ਕੇ ਦੇਖਦੇ ਨੇ। ਜੀ। ਉਹਨਾਂ ਦਾ ਚਾਅ ਤਾਂ ਖਤਮ ਹੋ ਗਏ, ਜਦ ਕਿ ਉਹਨਾਂ ਨੂੰ ਐਡੀ ਕਾਹਲੀ ਕੀ ਹੋ ਗਈ ਸੀ? 4 ਦਿਨ ਠਹਿਰ ਕੇ ਕਿਤਾਬਾਂ ਦੀ ਸੈਟਿੰਗ ਕਰਕੇ ਫਿਰ ਲਾਇਬ੍ਰੇਰੀ ਦੀ ਉਦਘਾਟਨ ਕਰਦੇ।
ਤੁਹਾਨੂੰ ਇਹ ਲੱਗਦਾ ਵੀ ਕਾਹਲੀ ਦੇ ਵਿੱਚ ਫਟਾਫਟ ਪਰ ਐਡੀ ਕਾਹਲੀ ਦਾ ਕਾਰਨ ਕੀ ਮੰਨਦੇ ਹੋ, ਜਦ ਕਿ ਹਜੇ ਕੋਈ ਵੱਡੀ ਇਲੈਕਸ਼ਨ ਨਹੀਂ ਨੇੜੇ ਤੇੜੇ ਹੈਗੀ ਤੇ ਫਟਾਫਟ ਕਾਹਲੀ ਦੇ ਵਿੱਚ ਤੁਹਾਨੂੰ ਕੀ ਲੱਗ ਰਿਹਾ ਹੈ?
ਬਿਲਕੁਲ, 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 ਬਿਲਕੁਲ। ਮੈਨੂੰ ਇਹ ਲੱਗ ਰਿਹਾ ਹੈ ਵੀ ਇਹ ਸਰਕਾਰ ਨੇ ਜਿੱਡਾ ਵੱਡਾ ਨੌਟੰਕੀ ਕੀਤੀ ਹੋਈ ਸੀ ਜੀ ਕੰਮਾਂ ਦੀ, ਜੀ, ਹੁਣ ਇਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ 'ਚ ਜਾਣਾ ਪੈਣਾ ਪਿੰਡਾਂ 'ਚ। ਜੀ। ਇਹ ਪਿੰਡਾਂ 'ਚ ਜਾ ਕੇ ਕੀ ਕਹਿਣਗੇ ਵੀ ਅਸੀਂ ਕੀ ਕੀਤਾ ਹੈ? ਇਹ ਇਹੀ ਸਾਡੇ ਅਧੂਰੇ ਪਾਰਕ ਦਾ ਤੇ ਅਧੂਰੀ ਲਾਇਬ੍ਰੇਰੀ ਦੀ ਗੱਲ ਕਰਨਗੇ।
ਅੱਛਾ, ਉਹਨਾਂ ਦਾ ਪ੍ਰਚਾਰ ਕਰਨਾ।
ਹਾਂ, ਉਹਨਾਂ ਦਾ ਪ੍ਰਚਾਰ ਕਰਨਗੇ।
ਤੇ ਆਹ ਨਾਭਾ ਕੈਂਚੀਆਂ ਆਪਣਾ ਇੱਕ ਇਸ਼ੂ ਬਹੁਤ ਬਹੁਤ ਵੱਡਾ ਇਸ਼ੂ ਬਣਿਆ ਹੋਇਆ ਹੈ, ਉਹਦਾ ਇੱਕ ਗਲ ਦੀ ਹੱਡੀ ਬਣ ਗਿਆ ਸਾਡੇ ਸਭ ਦੀ। ਤੇ ਉਹ ਇੰਨਾ ਡਿਲੇ ਹੋਣ ਦਾ ਰੀਜ਼ਨ ਉਹਨੂੰ ਕੀ ਮੰਨਦੇ ਹੋ? ਬੀਇੰਗ ਏ ਐਮਸੀ, ਤੁਸੀਂ ਤਾਂ ਐਮਸੀ ਰਹੇ ਹੋ ਖੁਦ, ਤੁਹਾਨੂੰ ਪਤਾ ਵੀ ਉਹ ਇਹ ਕਿੱਡਾ ਕੁ ਵੱਡਾ ਇੱਕ ਪ੍ਰੋਬਲਮ ਇਹਨਾਂ ਦੇ ਵਿੱਚ ਫੇਸ ਕਰਨੀ ਪੈਂਦੀ ਹੈ ਉਸ ਟੋਟੇ ਨੂੰ ਇੱਕ ਹੱਲ ਕਰਵਾਉਣ ਦੀ, ਜਿੱਥੇ ਬਹੁਤ ਸਾਰੇ ਐਕਸੀਡੈਂਟ ਹੋਏ ਤੇ ਬਹੁਤ ਜ਼ਿਆਦਾ ਉਸ ਦਾ ਜਥੇਬੰਦੀਆਂ ਨੇ, ਬਾਕੀ ਸੰਸਥਾਵਾਂ ਨੇ ਵੀ ਵਿਰੋਧ ਕੀਤਾ, ਪਰ ਫਿਰ ਵੀ ਉਹ ਹੱਲ ਕਿਉਂ ਨਹੀਂ ਹੋ ਪਾ ਰਿਹਾ?
ਉਹ ਹੱਲ ਤਾਂ ਨਹੀਂ ਹੋ ਰਿਹਾ ਵੀ ਸਾਨੂੰ ਸੀਰੀਅਸ ਭਵਾਨੀਗੜ੍ਹ ਨੂੰ ਲੈ ਹੀ ਨਹੀਂ ਰਹੇ ਮੈਡਮ ਜੀ। ਉਹ ਹੱਲ ਹੋਣ ਦਾ ਐਡਾ ਸੀਗਾ, ਜੇ ਮੈਡਮ ਆ ਕੇ ਠੀਆ ਕਰਕੇ ਬਹਿ ਜਾਂਦੇ ਵੀ ਮੈਂ ਨਾਭਾ ਕੈਂਚੀਆਂ ਦਾ ਹੱਲ ਕਰਨਾ ਹੈ, ਤਾਂ ਉਹ ਕਰ ਦਿੰਦੇ। ਮੈਡਮ ਸਿਰਫ ਕੀ ਕਰਦੇ ਰਹੇ ਨੇ, ਕੋਈ ਨਾ ਕੋਈ ਜਿਮਨੀ ਚੋਣ ਆਉਂਦੀ ਸੀ, ਦੋ ਨਾਰੀਅਲ, ਦੋ ਲੱਡੂ, ਇੱਕ ਖੰਮਣੀ ਲੈ ਕੇ ਉਹਦਾ ਮਹੂਰਤ ਕਰ ਜਾਂਦੀ ਸੀ। ਜੀ। ਉਸ ਤੋਂ ਬਾਅਦ ਗੱਲ ਉੱਥੇ। ਓਕੇ। ਲੋਕਾਂ 'ਚ ਰੋਸ ਗੁੱਸਾ ਆਉਂਦਾ ਰਿਹਾ ਵੀ ਤੁਹਾਨੂੰ ਜੇ ਪ੍ਰੋਬਲਮ ਹੈ ਵੀ ਨਹੀਂ ਉਹਦਾ ਕੰਮ ਹੋ ਰਿਹਾ, ਨਹੀਂ ਤੁਹਾਡਾ, ਤੁਸੀਂ ਉਦਘਾਟਨ ਤਾਂ ਨਾ ਕਰੋ, ਹਾਂ, ਲੋਕਾਂ ਨੂੰ ਝੂਠਾ ਲਾਰਾ ਤਾਂ ਨਾ ਲਾਓ ਵੀ ਕੰਮ ਸ਼ੁਰੂ ਹੋਣ ਵਾਲਾ ਹੈ। ਫਿਰ ਮੈਡਮ ਨੇ ਕਿਹਾ ਵੀ ਹੁਣ ਇਹਦਾ ਟੈਂਡਰ ਹੋ ਗਿਆ ਜੀ। ਜੀ। ਤੁਸੀਂ ਮੈਡਮ ਦੀ ਵੀਡੀਓ ਪਈ ਹੈ ਇੱਥੇ ਜੀ, ਵੀ ਇਹਦਾ ਟੈਂਡਰ ਹੋ ਗਿਆ, ਕੰਮ ਸ਼ੁਰੂ ਕਰਨ ਵਾਲਾ। ਕੰਮ ਕਿੱਧਰ ਸ਼ੁਰੂ ਹੋਊਗਾ ਵੀ ਉਹ ਨਾਭਾ ਕੈਂਚੀਆਂ ਤੋਂ ਲੈ ਕੇ ਜੀ ਜਿਹੜਾ ਸਤਸੰਗ ਹੈ Sangrur ਸਾਈਡ ਆਉਂਦੇ ਹੋਏ ਸਤਸੰਗ ਘਰ ਤੱਕ ਹੈ, ਉੱਥੇ ਤੱਕ ਅਸੀਂ ਪਾਈਪ ਪਾ ਕੇ ਜੋੜ ਦਾਂਗੇ।
ਜੀ, ਸਤਸੰਗ ਘਰ ਤੱਕ।
ਜੀ। ਪਰ ਮੈਂ ਉਦਣ ਵੀ ਕਹਿ ਰਿਹਾ ਸੀ, ਮੈਡਮ ਉਦਣ ਵੀ ਝੂਠ ਬੋਲ ਰਹੇ ਸੀਗੇ।
ਕਿਉਂ? ਕਿਉਂਕਿ ਜਿਹੜਾ ਅੱਜ ਕੰਮ ਚੱਲਿਆ ਉਹ ਉਲਟ ਦਿਸ਼ਾ ਵੱਲ ਚੱਲ ਰਿਹਾ। ਉਹ ਪਟਿਆਲੇ ਵੱਲ ਪਾਈਪਾਂ ਪਾ ਰਹੇ ਨੇ।
ਓਕੇ।
ਜੇ ਉਸ ਦਿਨ ਉਹ ਪਾਸ ਹੋ ਗਿਆ ਸੀਗਾ, ਉਹ ਤਾਂ ਇੱਧਰਲੀ ਸਾਈਡ ਪਾਸ ਹੋਇਆ ਸੀ, ਹੁਣ ਪਾਈਪ ਉੱਧਰ ਕਿਵੇਂ ਪੈਣ ਲੱਗ ਗਈਆਂ?
ਠੀਕ ਹੈ।
ਇਸ ਕਰਕੇ ਸਹੀ ਕੰਮ ਜਿਹੜਾ ਅਸਲ 'ਚ ਸੌਖਾ ਕੰਮ ਹੈ, ਹੁਣ ਕਰਨ ਲੱਗੇ ਨੇ।
ਠੀਕ ਹੈ।
ਉਦੋਂ ਦੇ 3-4 ਸਾਲ ਦੇ ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ ਰਹੇ ਨੇ ਵੀ ਅਸੀਂ ਇਹਨੂੰ ਚੰਡੀਗੜ੍ਹ ਵਰਗਾ ਬਣਾ ਦਾਂਗੇ ਜੀ, ਅਸੀਂ ਇਹਨੂੰ ਬੰਬੇ ਵਰਗਾ ਬਣਾ ਦਾਂਗੇ ਜੀ। ਪਰ ਸਾਡੇ ਲੋਕ ਕਹਿੰਦੇ ਨੇ ਵੀ ਜਿਹੇ ਜਿਹਾ ਸ਼੍ਰੋਮਣੀ ਅਕਾਲੀ ਦਲ ਟਾਈਮ ਸੀਗਾ ਸਾਡਾ ਭਵਾਨੀਗੜ੍ਹ, ਸਾਡਾ ਉਹੋ ਜਿਹਾ ਹੀ ਰਹਿਣ ਦਿਓ, ਸਾਨੂੰ ਉਹੋ ਜਿਹਾ ਹੀ ਵਧੀਆ।
ਤੂਰ ਸਾਹਿਬ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਹੇ ਹੋ, ਪਰ ਇੱਥੇ ਤਾਂ ਇੱਕ ਹੋਇਆ ਵੀ ਆਮ ਘਰਾਂ ਦੇ ਧੀ ਪੁੱਤ MLA ਤੱਕ ਪਹੁੰਚ ਗਏ, MP ਬਣ ਗਏ। ਪਰ ਜਦੋਂ ਪਹਿਲਾਂ ਹੁੰਦਾ ਸੀ ਜਿਹੜਾ ਸਿਸਟਮ, ਉਸ ਦੇ ਵਿੱਚ ਇਹ ਸੀਗਾ ਕਿ ਲੀਡਰਾਂ ਦੇ ਪੁੱਤ ਹੀ ਲੀਡਰ ਦੇ ਧੀ ਪੁੱਤ ਹੀ ਲੀਡਰ ਬਣਦੇ ਸੀਗੇ, ਪਰ ਇਹ ਤਾਂ ਇੱਕ ਪੋਜ਼ਿਟਿਵ ਸਿਗਨਲ ਹੈ ਨਾ।
ਬਹੁਤ ਵਧੀਆ ਗੱਲ ਹੈ ਜੀ।
ਹਾਂ
ਇਹ ਦੇਖੋ, ਲੋਕਾਂ ਨੇ ਹੱਥਾਂ ਤੇ ਵੀ ਚੱਕਿਆ, ਕਿਉਂਕਿ ਪਹਿਲੀਆਂ ਜਿਹੜੀਆਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਲਾ ਲਓ, ਕਾਂਗਰਸ ਲਾ ਲਓ, ਭਾਜਪਾ ਲਾ ਲਓ, ਇਹ ਲੀਡਰਾਂ ਦੇ ਧੀਆਂ ਪੁੱਤਾਂ ਨੂੰ ਇਹ ਅੱਗੇ ਲੈ ਕੇ ਆਉਂਦੇ ਸੀ।
ਜੀ। ਜੀ।
ਇਹ ਪਾਰਟੀ ਆਈ ਤੇ ਇਹ ਪਾਰਟੀ ਦਾ ਸਾਰਿਆਂ ਨੂੰ ਚਾਅ ਸੀ ਵੀ ਇਹਨਾਂ ਨੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਜਿਹੜੇ ਵਧੀਆ ਬੋਲਦੇ ਸੀ, ਵਧੀਆ ਜਿਨ੍ਹਾਂ ਨੂੰ ਕੰਮ ਕਰਨ ਦਾ ਚਾਅ ਸੀਗਾ ਆਪਦੇ ਸ਼ਹਿਰ ਵਾਸੀਆਂ ਲਈ, ਸਮਾਜ ਦਾ ਸੇਧ ਕਰਨਾ ਵੀ ਚਾਹੁੰਦੇ ਸੀ, ਉਹਨਾਂ ਨੂੰ ਅੱਗੇ ਲੈ ਕੇ ਆਏ।
ਜੀ ਜੀ, ਹਾਂ, ਜਿਹੜੇ ਸਮਾਜ ਦਾ ਸੇਵਾ ਕਰਨਾ ਵੀ ਚਾਹੁੰਦੇ ਸੀਗੇ, ਹਾਂ ਜੀ।
ਪਬਲਿਕ ਨੇ ਤਾਂ ਆਪਦੀ ਡਿਊਟੀ ਨਿਭਾਤੀ, ਉਹਨਾਂ ਨੇ ਤਾਂ ਵੋਟਾਂ ਜੀ ਜਾਨ ਲਾ ਕੇ ਪਾਤੀਆਂ, ਪਰ ਪਬਲਿਕ ਨੂੰ ਇਹ ਨਹੀਂ ਸੀ ਨਾ ਪਤਾ ਵੀ ਕੁਰਸੀ ਦਾ ਨਸ਼ਾ ਇਹੋ ਜਿਹਾ ਵੀ ਇੱਥੇ ਬਹਿ ਕੇ ਲੋਕ ਭੁੱਲ ਜਾਂਦੇ ਨੇ।
ਜੀ। ਹੂੰ। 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 ਹੂੰ।
ਸਾਡੇ ਦੇਖੋ, ਸਭ ਤੋਂ ਛੋਟੀ ਉਮਰ ਦੇ ਮੈਡਮ MLA ਬਣੇ ਤੇ ਜਜ਼ਬਾ ਬਹੁਤ ਸੀ, ਮੈਨੂੰ ਪਤਾ ਹੈ।
ਜੀ। ਜੀ।
ਰੂੜੇ ਵਾਲੀਆਂ ਢੇਰਾਂ ਤੇ ਚੜ੍ਹ ਚੜ੍ਹ ਸਿੰਗਲਾ ਸਾਹਿਬ ਦੀਆਂ ਫੋਟੋਆਂ ਲਾ ਲਾ ਪਿੱਛੇ ਇਹ ਪ੍ਰਚਾਰ ਕਰਦੇ ਸੀਗੇ।
ਹੂੰ। ਹੂੰ। ਜੀ।
ਅੱਜ ਉਦੋਂ ਤਿੱਗਣਾ ਗੰਦ ਸਾਡੇ ਸ਼ਹਿਰਾਂ 'ਚ, ਸੰਗਰੂਰ ਦੇਖ ਲਓ, ਭਵਾਨੀਗੜ੍ਹ ਦੇਖ ਲਓ, ਤਿੱਗਣਾ ਗੰਦ ਪਿਆ ਹੋਇਆ।
ਹਾਂ ਜੀ,
ਅੱਜ ਨਹੀਂ ਦਿੰਦਾ ਮੈਡਮ ਨੂੰ, ਜਦ ਕਿ ਨਗਰ ਕੌਂਸਲ 'ਚ ਬਹਿ ਕੇ ਮੀਟਿੰਗ ਕਰਨੀ ਹੈ ਵੀ ਆਪਾਂ ਇਹਨੂੰ ਕਿਵੇਂ ਕਰੀਏ।
ਹੂੰ। ਹਾਂ।
ਬਹੁਤ ਸੌਖਾ ਹੈ, ਬਾਹਲਾ ਔਖਾ ਨਹੀਂ।
ਹਾਂ।
ਸਵੱਛ ਭਾਰਤ ਬਾਰੇ ਮੈਨੂੰ ਨਹੀਂ ਲੱਗਦਾ ਕਿਸੇ ਕੌਂਸਲਰ ਨੂੰ ਜਾਂ ਕਿਸੇ ਨੂੰ ਪਤਾ ਹੋ।
ਹੂੰ।
ਸਵੱਛ ਭਾਰਤ ਦੀ ਮਦਦ ਲੈ ਲਓ।
ਹੂੰ।
ਪਿੱਛੇ ਸਵੱਛ ਭਾਰਤ ਰਾਹੀਂ ਸਾਡੀ ਜਿਹੜੀ ਉਹ ਬਣਾਈ ਹੋਈ ਹੈ ਆਪਣਾ ਮੈਂ ਭਵਾਨੀਗੜ੍ਹ ਬੋਲਦਾ, ਅਸੀਂ ਕੰਮ ਸ਼ੁਰੂ ਕਰਨ ਲੱਗੇ।
ਜੀ। ਜੀ।
ਤੁਸੀਂ ਇਹ ਦੇਖੋ, ਅਸੀਂ ਸਾਰਾ ਉਹਦਾ ਬਣਾ ਲਿਆ ਵੀ ਆਪਾਂ ਕਿੱਥੋਂ ਕੀ ਸ਼ੁਰੂ ਕਰਨਾ, ਤੇ ਮੁੰਡਾ ਬਹੁਤ ਹਿੰਮਤੀ ਸੀਗਾ।
ਜੀ।
ਉਹ ਜਦੋਂ ਇਹਨਾਂ ਨੂੰ ਲੱਗਿਆ ਵੀ ਇਹ ਤਾਂ ਯਾਰ ਉਧਰ ਪਾਸੇ ਜਾ ਰਹੇ ਨੇ, ਤਾਂ ਭਵਾਨੀਗੜ੍ਹ ਨੂੰ ਸੋਹਣਾ ਕਰ ਲੈਣਗੇ, ਸਾਨੂੰ ਕਿਹਨੇ ਪੁੱਛਣਾ, ਉਹ ਮੁੰਡੇ ਦੀ ਚੱਕ ਕੇ ਬਦਲੀ ਕਰਤੀ।
ਹਾਂ। ਹਾਂ। ਓਕੇ।
ਜਦ ਮੈਂ ਉਹਦਾ ਕਾਰਨ ਪੁੱਛਿਆ ਵੀ ਇਹਦੀ ਬਦਲੀ ਕਿਉਂ ਕਰਤੀ, ਕਾਰਨ ਤਾਂ ਦੱਸੋ।
ਹਾਂ। ਹਾਂ।
ਕਹਿੰਦੇ ਯਾਰ ਨਗਰ ਕੌਂਸਲ ਦੀ ਆਪਸੀ ਲੜਾਈ ਆ, ਇਹਦਾ ਨੁਕਸਾਨ ਹੋ ਜੂ।
ਅੱਛਾ।
ਵੀ ਨਗਰ ਕੌਂਸਲ ਅੱਡ ਸਿਸਟਮ ਹੈ, ਸਵੱਛ ਭਾਰਤ ਦਾ ਅੱਡ ਹੈ, ਉਹ ਆਪਦਾ ਕੰਮ ਕਰ ਰਿਹਾ, ਸਿਰਫ ਤੇ ਸਿਰਫ ਕੀ ਸਾਨੂੰ ਰੋਕਣ ਵਾਸਤੇ ਵੀ ਇਹ ਸਾਡੇ ਉੱਪਰ ਦੀ ਹਾਂ ਜੋ ਨਾ ਹੋ ਜੇ ਉਹ ਬਸ ਬਿਲਕੁਲ।
ਹੂੰ। ਹੂੰ। ਉਹ ਕਿਤੇ ਪੋਲੀਟੀਕਲੀ ਮਾਈਲੇਜ ਨਾ ਉਸ ਦੀ ਲੈ ਜਾਣ, ਉਸ ਤਰੀਕੇ ਦੇ ਨਾਲ ਉਸ ਨੂੰ ਦੇਖਿਆ ਗਿਆ। ਤੂਰ ਸਾਹਿਬ, ਇੱਕ ਤੁਸੀਂ ਤੁਹਾਡੀ ਜਿਹੜੀ ਫੈਮਿਲੀ ਹੈ ਟਰੱਕ ਯੂਨੀਅਨ ਦੇ ਨਾਲ ਵੀ ਲੰਬੇ ਸਮੇਂ ਤੋਂ ਜੁੜੀ ਹੋਈ ਹੈ, ਤੁਹਾਡੀ ਉਧਰੋਂ ਤੂਰ ਫੈਮਿਲੀ ਤਾਂ ਬਹੁਤ ਜ਼ਿਆਦਾ ਉਧਰੋਂ ਟਰੱਕਸ ਵਗੈਰਾ ਇਹਦੇ ਵਿੱਚ ਨੇ। ਟਰੱਕ ਯੂਨੀਅਨ ਦਾ ਇੱਕ ਮਸਲਾ ਬਹੁਤ ਵੱਡੇ ਲੈਵਲ ਤੇ ਹਾਈਲਾਈਟ ਹੋਇਆ, ਪੂਰੇ ਪੰਜਾਬ ਦਾ ਇੱਕ ਇਸ਼ੂ ਬਣਿਆ।
ਉਸ ਇਸ਼ੂ ਦੇ ਵਿੱਚ ਪੈਸੇ ਦੇ ਲੈਣ ਦੇਣ ਖਾਸ ਤੌਰ ਤੇ ਬੋਲਬਾਲਾ ਬਹੁਤ ਰਿਹਾ, ਪੈਸੇ ਦੇ ਲੈਣ ਦੇਣ ਦਾ, ਉਸ ਨੂੰ ਕਿਵੇਂ ਦੇਖਦੇ ਹੋ? ਤੇ ਦੂਸਰਾ ਹੁਣੇ ਹੁਣੇ ਰੀਸੈਂਟਲੀ ਜਿਹੜਾ ਵਕੀਲਾਂ ਵੱਲੋਂ ਪਲਾਟ ਦੇ ਕਬਜ਼ੇ ਦਾ, ਇਹਨਾਂ ਸਭ ਚੀਜ਼ਾਂ ਨੂੰ ਤੁਸੀਂ ਕੀ ਦੇਖਦੇ ਹੋ ਕਿ ਜਿਹੜਾ ਬੰਦਾ ਗਰਾਊਂਡ ਲੈਵਲ ਤੋਂ ਉੱਠਿਆ ਹੋਇਆ ਹੈ, ਉਸ ਨੂੰ ਬੇਸਿਕ ਚੀਜ਼ਾਂ ਦਾ ਵੀ ਪਤਾ ਹੈ, ਕਿ ਉਹ ਇਸ ਲੈਵਲ ਤੇ ਤੱਕ ਦੀ ਹੱਦ ਤੱਕ ਜਾ ਸਕਦੇ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਦੇਖੋ, ਜਿਹੜਾ ਆਪਾਂ ਟਰੱਕ ਯੂਨੀਅਨ ਦੀ ਗੱਲ ਕਰਦੇ ਹਾਂ, 66 ਪਿੰਡ ਸਾਡੇ ਟਰੱਕ ਯੂਨੀਅਨ ਨਾਲ ਸੰਬੰਧਿਤ ਨੇ।
ਜੀ।
66 ਪਿੰਡਾਂ ਨਾਲ ਤੁਸੀਂ ਇਹ ਦੇਖ ਲਓ ਵੀ ਕਿੰਨੇ ਟਰੱਕ ਨੇ, ਕਿੰਨੇ ਡਰਾਈਵਰ ਨੇ, ਕਿੰਨੀਆਂ ਦੁਕਾਨਾਂ ਨੇ, ਕਿੰਨਾ ਦਾ ਰੁਜ਼ਗਾਰ ਲੱਗਿਆ ਜੁੜਿਆ ਹੋਇਆ।
ਜੀ। ਜੀ।
ਜਦੋਂ ਇਹੋ ਜਿਹੀ ਗੱਲ ਆਉਂਦੀ ਹੈ ਤਾਂ ਨਾ ਇੱਕ ਵਾਰੀ ਤਾਂ ਅੰਦਰ ਤੱਕ ਹਿੱਲ ਜਾਂਦਾ ਹੈ। ਖਾਸ ਕਰਕੇ ਉਦੋਂ ਜਦੋਂ ਬਲੇਮ ਤੁਹਾਡੀ ਪਾਰਟੀ ਦਾ ਹੀ ਵਰਕਰ ਤੇ ਤੁਹਾਡਾ ਖਾਸ ਬੰਦਾ ਲਾ ਰਿਹਾ ਹੋਵੇ।
ਹਾਂ।
ਬਲੇਮ ਮੈਂ ਕਰਾਂ ਆਪ ਵਾਲਿਆਂ ਤੇ, ਉਹ ਹੋਰ ਗੱਲ ਹੈ।
ਜੀ।
ਪਰ ਆਪ ਵਾਲਿਆਂ ਦਾ ਉਹ ਵਰਕਰ ਜਿਹੜਾ 24 ਘੰਟੇ ਮੈਡਮ ਨਾਲ ਦਿੱਲੀ ਜਾ ਕੇ, ਜਿੱਥੇ ਗੁਜਰਾਤ ਜਾ ਕੇ, ਜਿੱਥੇ ਚੋਣਾਂ ਹੁੰਦੀਆਂ ਸੀ, ਮੂਹਰੇ ਜਾ ਕੇ ਕੰਮ ਕਰਦਾ ਸੀ, ਉਹ ਬਲੇਮ ਕਰ ਰਿਹਾ ਤੇ ਬਲੇਮ ਵੀ ਉਹ ਸਬੂਤਾਂ ਸਮੇਤ ਕਰ ਰਿਹਾ। ਬਲੇਮ ਵੀ ਚਲੋ ਉਦੋਂ ਬਾਅਦ ਤੁਸੀਂ ਇੱਕ ਇਕੱਠ ਕਰਕੇ ਇੱਕ ਆਪਣੇ ਬੱਚੇ ਦਾ ਤੁਸੀਂ ਨੇਮ ਕਰਦੇ ਹੋ।
ਜੀ ਹਾਂ, ਫਿਰ ਦੇਖੋ ਬੱਚੇ ਦਾ ਨੇਮ ਕੋਈ ਵੀ ਬੰਦਾ ਹੈ ਨਾ, ਆਪਣੇ ਬੱਚਿਆਂ ਤੱਕ ਤਾਂ
ਨੇਮ ਕਰਨਾ ਨਾ। ਨਹੀਂ ਕਰਨਾ ਚਾਹੀਦਾ। ਪਰ ਉਹ ਜਿਹੜਾ ਤੁਹਾਡੇ ਤੇ ਬਲੇਮ ਲਾ ਰਿਹਾ ਸੀ, ਉਹ ਆਪਦੇ ਜਵਾਕ ਲੈ ਕੇ ਤੁਹਾਨੂੰ 15 ਦਿਨ 10 ਦਿਨ ਦਾ ਟਾਈਮ ਦੇ ਕੇ ਤੁਹਾਡੀ ਵੇਟ ਕਰੀ ਗਿਆ। ਤੁਸੀਂ ਸਹੀ ਸੀਗੇ, ਤੁਸੀਂ ਜਾਂਦੇ ਵੀ ਮੈਂ ਬੋਲ ਕਿੱਥੇ ਅਰਦਾਸ ਕਰਦੀ ਹਾਂ, ਮੈਂ ਬੱਚਾ ਉੱਥੇ ਵੀ ਲੈ ਗਿਆ ਸੀ, ਤੂੰ ਚੱਕੀ ਮੈਂ ਵੀ ਕਰਦੀ ਅਰਦਾਸ। ਉੱਥੋਂ ਕਿਤੇ ਨਾ ਕਿਤੇ ਇਹ ਲੱਗਦਾ ਸੀਗਾ ਵੀ ਕੋਈ ਨਾ ਕੋਈ ਦਾਲ ਤਾਂ ਘੱਟ ਹੈ, ਵੱਧ ਹੈ, ਵੀ ਗੜਬੜ ਤਾਂ ਹੈ ਕਿਤੇ। ਤੇ ਉਹ ਫਿਰ ਜੱਗ ਜ਼ਾਹਰ ਵੀ ਹੋ ਗਈ।
ਜੀ।
ਉਹ ਸਾਰੇ ਹੁਣ ਜਿਹੜੇ ਟਰੱਕ ਯੂਨੀਅਨ ਨਾਲ ਸੰਬੰਧਿਤ ਲੋਕ ਨੇ, ਇਹ ਸਾਰੇ ਕਹਿ ਰਹੇ ਨੇ ਵੀ ਜਿਹੜਾ ਪ੍ਰਧਾਨ ਬਣਦਾ ਪੈਸੇ ਦੇ ਕੇ ਬਣਦਾ।
ਜੀ, ਹਾਲਾਂਕਿ ਉਹ ਇਸ ਚੀਜ਼ ਨੂੰ ਪੂਰੀ ਤਰ੍ਹਾਂ ਡਿਨਾਈ ਕਰਦੇ ਨੇ ਕਿ ਇਸ ਤਰੀਕੇ ਨਾਲ।
ਨਹੀਂ, ਦੇਖੋ ਡਿਨਾਈ ਤਾਂ ਕਰਨੀ ਹੈ। ਪ੍ਰਧਾਨ ਜਦੋਂ ਸਾਡੀ ਸਰਕਾਰ ਸੀ ਜਾਂ ਕਾਂਗਰਸ ਸਰਕਾਰ ਸੀ, ਪ੍ਰਧਾਨ ਉਦੋਂ ਸਰਕਾਰਾਂ ਦੇ ਬਣਦੇ ਆਏ ਨੇ।
ਜੀ।
ਕਿਉਂ? ਪ੍ਰਧਾਨ ਨੇ ਸਰਕਾਰਾਂ ਤੋਂ ਕੰਮ ਲੈਣੇ ਹੁੰਦੇ ਨੇ, ਉਹ ਚਲੋ ਬਣਦਾ ਵੀ ਹੈ, ਸਾਨੂੰ ਉਹ ਤੇ ਕੋਈ ਇਤਰਾਜ਼ ਨਹੀਂ।
ਕੰਮ ਵੀ ਲੈਣਾ, ਉਹ ਵੀ ਸਾਰੇ ਐਕਸੈਪਟ ਕਰਦੇ ਨੇ ਕਿ ਬਿਨਾਂ ਸਰਕਾਰ ਦੀ ਨਾਲ ਸੰਬੰਧਿਤ ਹੋਏ ਕੰਮ ਇਹ ਇਹ ਪੋਸੀਬਲ ਵੀ ਨਹੀਂ।
ਨਹੀਂ ਹੋ ਸਕਦੇ। ਬਿਲਕੁਲ ਬਿਲਕੁਲ ਐਮਐਲਏ ਦਾ ਸਾਡੇ ਸਿਰ ਤੇ ਹੋਣਾ ਬਹੁਤ ਜ਼ਰੂਰੀ ਹੈ, ਟਰੱਕ ਯੂਨੀਅਨ ਨਾਲ ਸੰਬੰਧਿਤ ਸਾਨੂੰ ਬਹੁਤ ਕੰਮ ਪੈਂਦੇ ਰਹਿੰਦੇ ਨੇ ਐਮਐਲਏ ਤੱਕ।
ਬਹੁਤ ਜ਼ਰੂਰੀ ਹੈ।
ਠੀਕ ਹੈ, ਸਰਕਾਰਾਂ ਨਾਲ ਹੀ ਇਹ ਯੂਨੀਅਨਾਂ ਚੱਲਦੀਆਂ ਨੇ ਪਰ ਜਦੋਂ ਐ ਵਿਕਦੀਆਂ ਨੇ ਪ੍ਰਧਾਨਗੀਆਂ ਨਾ, ਤਾਂ ਕੰਮ ਕਰਨ ਵਾਲੇ ਫਿਰ ਉਦੋਂ ਪਿੱਛੇ ਹੋ ਜਾਂਦੇ ਨੇ।
ਜੀ।
ਅਗਲਾ ਕਹਿੰਦਾ ਯਾਰ ਮੈਂ ਪੈਸੇ ਲੈ ਕੇ ਲੈਤੀ ਆ, ਮੈਂ ਆਪਦੇ ਪੈਸੇ ਪੂਰੇ ਕਰਾਂ। ਹੁਣ ਸਾਡੀਆਂ ਕਿੰਨੀਆਂ ਗੱਡੀਆਂ ਖੜੀਆਂ ਨੇ ਜੀ, ਸਾਡੀਆਂ ਬਹੁਤ ਗੱਡੀਆਂ ਹੈਗੀਆਂ ਨੇ ਜਿਹੜੀ ਭਾਵੇਂ Political ਪ੍ਰੈਸ਼ਰ ਕਰਕੇ ਬੰਦ ਕੀਤੀਆਂ ਹੋਈਆਂ ਸਾਡੀਆਂ ਜਾਂ ਹੋਰ ਕਾਰਨ ਹੋਵੇ, ਸਾਡਾ ਰੁਜ਼ਗਾਰ ਅੱਧਾ ਮਰ ਗਿਆ ਜੀ।
ਜੀ। ਜੀ। ਜੀ।
ਜੇ ਤੁਸੀਂ ਕਿਸੇ ਟਰੱਕ ਯੂਨੀਅਨ ਵਾਲੇ ਬੰਦੇ ਨਾਲ ਗੱਲ ਕਰੋ, ਸਾਡਾ ਰੁਜ਼ਗਾਰ ਹੈ ਜਿਹੜਾ ਉਹ 30 ਪੈਸੇ ਰਹਿ ਗਿਆ ਸਾਰਾ
ਜੀ, ਖਤਮ ਹੋਣ ਦੇ ਕਿਨਾਰੇ ਤੇ,
ਬਿਲਕੁਲ ਖਤਮ ਹੋਣ ਦੇ ਕਿਨਾਰੇ।
ਤੂਰ ਸਾਹਿਬ, ਅੱਗੇ ਚੱਲਦੇ ਹੋਏ ਆਪਾਂ ਇੱਕ ਗੱਲ ਕਰਦੇ ਹਾਂ, ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵਿਸਤਾਰ ਕਰ ਰਹੀ ਸੀ ਆਪਣਾ, ਉਹ ਇੱਕ ਕਰਪਸ਼ਨ ਫ੍ਰੀ ਸਟੇਟ ਦੀ ਗੱਲ ਕਰਦੇ ਸੀਗੇ, ਤੇ ਤੁਹਾਨੂੰ ਹੁਣ ਇਹ 3.5 ਸਾਲਾਂ ਦੇ ਦੌਰਾਨ ਡਿਪਾਰਟਮੈਂਟਸ ਦੇ ਵਿੱਚ ਸਪੈਸ਼ਲੀ ਕਿੰਨਾ ਕੁ ਨਜ਼ਰ ਆ ਰਿਹਾ ਕਿ ਕਰਪਸ਼ਨ ਫ੍ਰੀ ਹੋ ਗਿਆ, ਲੋਕਾਂ ਨੂੰ ਜਸਟਿਸ ਮਿਲ ਰਿਹਾ ਹੁਣ?
ਆਮ ਆਦਮੀ ਪਾਰਟੀ ਨੇ ਜਿਹੜੀਆਂ ਗੱਲਾਂ ਸਰਕਾਰ ਬਣਾਉਣ ਤੋਂ ਕੀਤੀਆਂ, ਉਹਨਾਂ ਤੇ ਕਿਤੇ ਵੀ ਨਹੀਂ ਖਰੀ ਉਤਰੀ।
ਜੀ। ਜੀ।
ਦੇਖੋ, ਕਰਪਸ਼ਨ ਹੈ, ਮੈਂ ਤਾਂ ਚਲੋ ਵਿਰੋਧੀ ਧਿਰ ਦਾ, ਕੋਈ ਆਮ ਬੰਦਾ ਜਾਂ ਇਹ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਸੁਣਨਗੇ, ਉਹ ਆਪਣੇ ਦਿਲ ਤੇ ਹੱਥ ਰੱਖ ਕੇ ਦੇਖ ਲੈਣ ਵੀ ਕਰਪਸ਼ਨ ਫ੍ਰੀ ਹੈ, ਕਰਪਸ਼ਨ ਚੱਲ ਨਹੀਂ ਰਹੀ।
ਜੀ।
ਬੋਲੋ ਕਿਹੜੀ ਤਹਿਸੀਲ 'ਚ ਕਰਪਸ਼ਨ ਨਹੀਂ, ਕਿਹੜੇ ਥਾਣੇ 'ਚ ਕਰਪਸ਼ਨ ਨਹੀਂ, ਕਿਹੜੇ ਬਿਜਲੀ ਬੋਰਡ ਦੇ ਦਫ਼ਤਰ ਕਿੱਥੇ ਕਰਪਸ਼ਨ ਨਹੀਂ, ਮੈਨੂੰ ਦੱਸੋ।
ਹਾਂ।
ਘਟਣ ਦੀ ਜਗ੍ਹਾ ਵਧੀ ਹੈ, ਰੇਟ ਵੱਧ ਗਏ, ਰੇਟ ਵੱਧ ਗਏ।
ਰੇਟ ਵਧਿਆ। ਹਾਂ। ਜੀ।
ਕਰਪਸ਼ਨ ਤੁਸੀਂ ਇਹ ਦੇਖੋ, ਕਰਪਸ਼ਨ ਦੇ ਤਾਂ ਐਮਐਲਏ ਦੇ ਸਿੱਧੇ 55-55 ਲੱਖ ਦੇ ਬਲੇਮ ਲੱਗ ਰਹੇ ਨੇ, ਇਹ ਕਰਪਸ਼ਨ ਨਹੀਂ। ਐਮਐਲਏ ਤੁਹਾਡੇ ਮਿਨਿਸਟਰ ਕੋਠੀਆਂ ਦੱਬ ਰਹੇ ਨੇ, ਕਰਪਸ਼ਨ ਨਹੀਂ।
ਹਾਂ, ਪਰ ਉਹ ਤਾਂ ਕਹਿੰਦੇ ਅਸੀਂ ਆਪਣੇ ਵੀ ਨਹੀਂ ਬਖਸ਼ਦੇ, ਅਸੀਂ ਤਾਂ ਆਪਣੇ ਆਪ ਤੇ ਵੀ ਉਸੇ ਤਰੀਕੇ ਦੇ ਨਾਲ ਐਕਸ਼ਨ ਕਰਦੇ।
ਨਹੀਂ, ਕੀ ਕਾਰਵਾਈ ਕੀਤੀ? ਮਾਨਸਾ ਵਾਲੇ ਸਿੰਗਲੇ ਤੇ ਕਾਰਵਾਈ ਕੀਤੀ ਸੀ, ਉਰੇ ਇਲੈਕਸ਼ਨ ਆ ਰਹੀ ਸੀ, ਉਸ ਤੋਂ ਬਾਅਦ ਉਹ ਬਹਾਲ ਕਰ ਲਿਆ, ਮੁੱਖ ਮੰਤਰੀ ਸਾਹਿਬ ਦੇ ਨਾਲ ਬੈਠਾ ਹੁੰਦਾ।
ਜੀ।
ਮੈਨੂੰ ਦੱਸੋ ਕਿਤੇ ਕਾਰਵਾਈ ਕੀਤੀ ਇਹਨਾਂ ਨੇ?
ਹਾਂ।
ਕਾਰਵਾਈ ਨਰਿੰਦਰ ਕੌਰ ਭਰਾਜ ਤੇ ਇੰਨੇ ਬਲੇਮ ਲੱਗੇ, ਕਾਰਵਾਈ ਹੋਈ ਕੋਈ? ਸਿੰਗਲੇ ਤੇ ਬਲੇਮ ਲੱਗੇ, ਕਾਰਵਾਈ ਹੋਈ ਕੋਈ? ਕਟਾਰੂ ਚੱਕ ਦੇ ਬਲੇਮ ਲੱਗੇ, ਕਿੰਨੇ ਕਈਆਂ ਦੇ ਤਾਂ ਮੈਂ ਹੁਣ ਨਾਮ ਵੀ ਮੇਰੇ ਯਾਦ ਨਹੀਂ। ਉਹ ਬੀਬਾ ਜਿਹੜੇ ਉਹ ਦਿੰਦੇ ਸੀ 3 ਮਿੰਟ 'ਚ ਮੈਂ ਅਨਮੋਲ ਗਗਨਮਾਨ, ਉਹਨਾਂ ਤੇ ਕਾਰਵਾਈ ਹੋਊਗੀ ਕੋਈ?
ਅਨਮੋਲ ਗਗਨ,
ਇਸ ਕਰਕੇ ਕਹਿਣ 'ਚ ਕਰਨ 'ਚ ਫਰਕ ਹੈ। ਇਹ ਕੈਮਰੇ ਮੂਹਰੇ ਆ ਕੇ ਦੇਖੋ, ਇਹਨਾਂ 'ਚ ਇੱਕ ਬਹੁਤ ਕਲਾ ਹੈ, ਇਹ ਗੱਲਾਂ ਦਾ ਲੱਛਾ ਬਣਾ ਕੇ ਐਂ ਪੇਸ਼ ਕਰ ਦਿੰਦੇ ਨੇ, ਸਾਹਮਣੇ ਦੇਖਣ ਵਾਲੇ ਨੂੰ ਐਂ ਲੱਗਦਾ ਹੁੰਦਾ ਵੀ ਯਾਰ ਹੁਣ ਤਾਂ ਕੰਮ ਬਣਿਆ ਲਓ, ਹੁਣ ਤਾਂ ਪੰਜਾਬ ਸੋਨੇ ਦੀ ਚਿੜੀ ਬਣਿਆ ਲਓ, ਪਰ ਨਿਕਲਦਾ ਕੁਛ
ਪਰ ਉਸ ਤਰ੍ਹਾਂ ਦਾ ਜਿਹੜਾ ਬਦਲਾਅ ਕਿਤੇ ਨਜ਼ਰ ਨਹੀਂ ਆਇਆ ਜੀ।
ਨਹੀਂ। ਬਿਲਕੁਲ 1% ਵੀ ਨਹੀਂ, ਪਬਲਿਕ ਆਮ ਕਹਿ ਰਹੀ ਹੈ।
1%। ਹੂੰ
ਦੇਖੋ, ਜਿਹੜੇ ਜਿਸ ਜੋਸ਼ ਨਾਲ ਪਬਲਿਕ ਨੇ ਵੋਟਾਂ ਪਾਈਆਂ ਸੀ, ਇਹਨਾਂ ਨੂੰ ਲਿਆਂਦਾ ਸੀਗਾ, ਠੀਕ ਹੈ, ਸਾਨੂੰ ਵੀ ਕਿਤੇ ਨਾ ਕਿਤੇ ਲੱਗਦਾ ਸੀਗਾ ਵੀ ਯਾਰ ਸਾਡੀ ਸਰਕਾਰਾਂ 'ਚ ਹੈਗੀਆਂ ਨੇ
ਹੂੰ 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 ਹੂੰ। ਇਸੇ ਕਰਕੇ ਬਹੁਤ ਪੜ੍ਹਿਆ ਲਿਖਿਆ ਤਬਕਾ ਵੀ ਡਾਕਟਰਸ, ਇੰਜੀਨੀਅਰ, ਐਡਵੋਕੇਟਸ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ,
ਹਾਂ, ਇਹ ਨਾਲ ਸੀਗੇ। ਹੁਣ ਸਭ ਤੋਂ ਵੱਧ ਵਿਰੁੱਧ ਉਹ ਨੇ। ਤੁਹਾਨੂੰ ਮੈਂ ਤਰਨ ਤਾਰਨ ਦੀ ਗੱਲ ਦੱਸਦਾ, ਤਰਨ ਤਾਰਨ ਇਲੈਕਸ਼ਨ ਹੋਈ ਹੈ, ਜਿਮਨੀ ਚੋਣ ਹੋਈ ਹੈ, ਜਿਹੜਾ ਪਹਿਲਾ ਰਾਉਂਡ ਹੁੰਦਾ ਤਕਰੀਬਨ ਇਹ ਮੁਲਾਜ਼ਮਾਂ ਦਾ ਹੁੰਦਾ, ਕਿਉਂਕਿ ਜਿਹੜੀ ਆਪਣਾ ਪੇਪਰ ਬੈਲਟ ਤੇ ਵੋਟ ਪੈਂਦੀ ਹੈ ਨਾ, ਉਹ ਕਾਊਂਟਿੰਗ ਹੁੰਦੀ ਹੈ ਸਭ ਤੋਂ ਪਹਿਲਾਂ, ਸਭ ਤੋਂ ਪਿੱਛੇ ਸੀ ਮੌਜੂਦਾ ਸਰਕਾਰ, ਠੀਕ ਹੈ, ਬੈਲਟ ਪੇਪਰ ਸਭ ਤੋਂ ਪਿੱਛੇ ਸੀ।
ਉਹ ਇਸ ਲਈ ਵਿਰੋਧ ਕਰ ਰਹੇ। ਹਾਂ ਜੀ। ਜੀ ਜੀ। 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 ਹਾਂ, ਠੀਕ ਹੈ ਜੀ। ਇਹਦਾ ਮਤਲਬ ਉਹ ਆਪਣੇ ਮੁਲਾਜ਼ਮਾਂ ਨੂੰ ਹੀ ਖੁਸ਼ ਨਹੀਂ ਕਰ ਪਾਈ।
ਹਾਂ ਬਿਲਕੁਲ, ਤੁਸੀਂ ਇਹ ਦੇਖੋ ਜੀ ਕਿ ਟੀਚਰ ਉਹ ਖੁਸ਼ ਨਹੀਂ, ਬਿਜਲੀ ਬੋਰਡ ਦੇ ਕੰਮ ਉਹ ਖੁਸ਼ ਨਹੀਂ, ਪੀਆਰਟੀਸੀ ਵਾਲੇ ਉਹ ਖੁਸ਼ ਨਹੀਂ, ਠੀਕ ਹੈ, ਪਟਵਾਰੀ ਉਹ ਖੁਸ਼ ਨਹੀਂ, ਨਹਿਰੀ ਮਹਿਕਮਾ ਉਹ ਖੁਸ਼ ਨਹੀਂ।
ਹਾਂ। ਹੂੰ। ਜੀ। ਹਾਂ। ਹਾਂ।
ਖੁਸ਼ ਕਿਹੜਾ ਇਹਨਾਂ ਤੋਂ ਮੈਨੂੰ ਇੱਕ ਦੱਸ ਦੇਣ।
ਹੂੰ ਹੂੰ। ਨਹੀਂ, ਇਹ ਤਾਂ ਪ੍ਰੋਟੈਸਟ ਕਰਨ ਵਾਲੇ ਕਰਮਚਾਰੀਆਂ ਨੂੰ ਫਟਾਫਟ ਸਸਪੈਂਡ ਕਰਕੇ ਉਹ ਬਾਹਰ ਕਹਿ ਦਿੰਦੇ ਨੇ ਵੀ ਚਲੋ ਤੁਸੀਂ ਘਰੇ ਜਾਓ ਬਈ, ਜੇ ਤੁਸੀਂ ਨਹੀਂ ਕੰਮ ਕਰਨਾ ਚਾਹੁੰਦੇ।
ਨਹੀਂ ਦੇਖੋ, ਜੇ ਇਹ ਸਹੀ ਕਰਦੇ ਹੋਣ ਨਾ ਤਾਂ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜੋ ਸਰਕਾਰ ਬਣਨ ਤੋਂ ਪਹਿਲਾਂ ਇਹ ਕਹਿੰਦਾ ਸੀ, ਮੈਂ ਨਾ ਤੁਹਾਨੂੰ ਧਰਨੇ ਭੁਲਾ ਦੂੰਗਾ, ਮੇਰੀ ਸਰਕਾਰ 'ਚ ਧਰਨਾ ਨਹੀਂ ਕੋਈ ਲੱਗੂਗਾ।
ਹੂੰ। ਹਾਂ ਬਿਲਕੁਲ। ਬਿਲਕੁਲ ਜੀ, ਬਿਲਕੁਲ।
ਇੱਕ ਦਿਨ ਵੀ ਇਹੋ ਜਿਹਾ ਨਹੀਂ ਗਿਆ Sangrur ਦੀ ਕੋਠੀ ਮੂਹਰੇ ਧਰਨਾ ਨਾ ਲੱਗਿਆ ਹੋਵੇ, ਇੱਕ ਦਿਨ ਵੀ।
ਹੂੰ ਹੂੰ।
ਇੱਕ ਵੀ ਇਹੋ ਜਿਹਾ ਮਹਿਕਮਾ ਨਹੀਂ ਜਿਹਨੇ ਧਰਨਾ ਨਾ ਲਾਇਆ ਹੋਵੇ।
ਹੂੰ। ਜੀ।
ਤੁਸੀਂ ਇਹ ਦੇਖੋ ਨਾ, ਫਿਰ ਉਹੀ ਹੈ ਵੀ ਕਹਿਣ ਤੇ ਕਰਨ 'ਚ ਇਹਨਾਂ 'ਚ ਬਹੁਤ ਫਰਕ ਹੈ, ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ।
ਉਹਦੇ ਵਿੱਚ ਫਰਕ ਨਜ਼ਰ ਆ ਰਿਹਾ। ਤੂਰ ਸਾਹਿਬ, ਅਗਲੇ ਆਪਾਂ ਇੱਕ ਜਦੋਂ ਜਿਸ ਚੀਜ਼ ਨੂੰ ਜ਼ੀਰੋ ਟੋਲਰੈਂਸ ਦਾ ਨਾਮ ਦਿੱਤਾ ਗਿਆ, ਬਹੁਤ ਪ੍ਰਚਾਰ ਹੋਇਆ, ਯੁੱਧ ਨਸ਼ਿਆਂ ਵਿਰੁੱਧ ਵੀ ਚੱਲਿਆ, ਤੁਹਾਨੂੰ ਕੀ ਨਜ਼ਰ ਆਉਂਦਾ ਹੈ ਆਲੇ ਦੁਆਲੇ ਜਦੋਂ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਨਜ਼ਰ ਮਾਰਦੇ ਹੋ, ਆਪਣੇ ਇਲਾਕੇ 'ਚ ਨਜ਼ਰ ਮਾਰਦੇ ਹੋ, ਕਿ ਵਾਕਿਆ ਹੀ ਡਰੱਗਸ ਤੇ ਕੰਟਰੋਲ ਹੋਇਆ?
ਮੈਨੂੰ ਤਾਂ ਨਹੀਂ ਲੱਗਦਾ ਕੰਟਰੋਲ ਹੋਣ ਦੀ ਜਗ੍ਹਾ ਇਹ ਵਧਿਆ ਹੈ।
ਜੀ। ਇਹ ਵਧੀਆ।
ਠੀਕ ਹੈ, ਕਿਉਂ? ਕਿਉਂਕਿ ਜਿੱਥੇ ਕਾਰਵਾਈ ਹੋਣੀ ਚਾਹੀਦੀ, ਇੱਥੇ ਕੰਮ ਹੋਣਾ ਚਾਹੀਦਾ, ਉੱਥੇ ਨਹੀਂ ਹੋ ਰਿਹਾ।
ਜੀ।
ਜਿਹੜੇ ਇਹ ਚਿੱਟੇ ਦੇ ਸੌਦਾਗਰ ਨੇ, ਇਹਨਾਂ ਦੀ ਜੜ੍ਹਾਂ ਇੰਨੀਆਂ ਫੈਲੀਆਂ ਹੋਈਆਂ ਨੇ ਨਾ, ਇਹਨਾਂ ਤੇ ਕਾਰਵਾਈ ਹੋਣ ਤੋਂ ਪਹਿਲਾਂ ਇਹਨਾਂ ਨੂੰ ਪਤਾ ਲੱਗ ਜਾਂਦਾ।
ਜੀ, ਔਰ ਉਹ ਤਾਂ ਈਵਨ ਕਿ ਐਕਸ਼ਨ ਵੀ ਲਏ ਜਾ ਰਹੇ ਨੇ ਕਿ ਹੁਣ ਜਿਹੜੇ ਵੱਡੇ ਡਰੱਗ ਪੈਡਲਰ ਸੀ ਉਹਨਾਂ ਦੇ ਘਰ ਤੱਕ ਢਾਹੇ ਜਾ ਰਹੇ ਨੇ।
ਭਾਜੀ, ਮੈਨੂੰ ਇੱਕ ਦੱਸ ਦੇਣ ਵੀ ਡਰੱਗ ਕਰਕੇ ਕਿਸੇ ਦਾ ਘਾਟਾ ਹੈ, ਉਹ ਕੋਈ ਨਾ ਕੋਈ ਹੋਰ ਰੀਜ਼ਨ ਹੁੰਦਾ, ਕੋਈ ਨਾ ਕੋਈ ਹੋਰ ਰੀਜ਼ਨ ਹੁੰਦਾ।
ਜੀ।
ਪਹਿਲਾਂ ਦੇਖੋ ਕਿੰਨੀਆਂ ਨਿਊਜ਼ਾਂ ਵੀ ਚੱਲੀਆਂ ਨੇ ਆਪਣੀਆਂ, ਠੀਕ ਹੈ, 100 ਚ ਇੱਕ 90 ਦਾ ਕੋਈ ਕਾਰਵਾਈ ਹੋ ਗਈ ਹੋਵੇ, ਮੈਂ ਕਹਿ ਨਹੀਂ ਸਕਦਾ ਵੀ ਬਿਲਕੁਲ ਹੀ ਨਹੀਂ ਹੈਗਾ, ਪਰ ਜਿੰਨੇ ਲੈਵਲ ਤੇ ਇਹਨਾਂ ਨੇ ਵੱਡੇ ਵੱਡੇ ਪੋਸਟਰ ਹੋਰਡਿੰਗ ਲਾਏ ਨੇ, ਉਹ ਤਾਂ ਨਹੀਂ ਹੈਗਾ।
ਜੀ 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 ਹਾਂ ਬਿਲਕੁਲ ਜੀ, ਬਿਲਕੁਲ। ਜੀ।
ਦੇਖੋ, ਜਿਹੜੀ ਮੈਂ ਤੁਹਾਨੂੰ ਕੋਈ ਗੱਲ ਕਹਿ ਰਿਹਾ, ਇਹ ਪਬਲਿਕ 'ਚ ਜਾਣੀ ਹੈ, ਪਬਲਿਕ ਵੀ ਇਹ ਗੱਲ ਆਪਣੇ ਦਿਲ ਤੇ ਹੱਥ ਰੱਖ ਕੇ ਕਹੇ ਨਾ ਵੀ ਜਿਵੇਂ ਕਹਿੰਦੇ ਸੀ ਉਵੇਂ ਹੋ ਗਿਆ, ਉਵੇਂ ਜਿਵੇਂ ਕਹਿੰਦੇ ਸੀ ਅਸੀਂ ਨਸ਼ਾ ਬੰਦ ਕਰ ਦਾਂਗੇ, ਅਸੀਂ ਚਿੜੀ ਨਹੀਂ ਫੜਕਣ ਦਿੰਦੇ, ਅਸੀਂ ਕਰਪਸ਼ਨ ਖਤਮ ਕਰ ਦਾਂਗੇ, ਇਹ ਚੀਜ਼ਾਂ ਤੇ ਪੂਰੇ ਉਤਰ ਗਏ।
ਜੀ। ਜੀ। ਹਾਂ ਬਿਲਕੁਲ।
ਸਿਰਫ ਇਹ ਦੋ ਚੀਜ਼ਾਂ ਨੂੰ ਫੜ ਲੈਂਦੇ ਨੇ ਜੀ। ਜਿਹੜੀ ਬਿਜਲੀ ਹੈ ਜੀ, ਇਹ ਖੇਤਾਂ ਨੂੰ ਅਸੀਂ ਦੇ ਰਹੇ ਹਾਂ, 300 ਉਹ ਯੂਨਿਟ ਅਸੀਂ ਮਾਫ ਕਰ ਰਹੇ ਹਾਂ, 300 ਯੂਨਿਟ ਜਾਂ 200 ਯੂਨਿਟ ਦਾ ਅਕਾਲੀ ਦਲ ਦੇ ਮਾਫ ਕੀਤੇ ਹੋਏ ਨੇ, ਤੁਸੀਂ ਤਾਂ 100 ਯੂਨਿਟ ਦਿੱਤੇ।
ਬਿਲਕੁਲ ਜੀ।
ਜਿਹੜੀ ਤੁਸੀਂ ਬਿਜਲੀ ਖੇਤਾਂ ਨੂੰ ਦੇ ਰਹੇ ਹੋ, ਤੁਸੀਂ ਦੱਸੋ ਕਿ ਥਰਮਲ ਪਲਾਂਟ ਲਾਇਆ?
ਜੀ। ਜੀ।
ਉਹਦਾ ਅਕਾਲੀ ਗਵਰਨਮੈਂਟ ਟਾਈਮ ਥਰਮਲ ਪਲਾਂਟ ਲੱਗੇ ਹੋਏ ਨੇ, ਠੀਕ ਹੈ। ਤੁਸੀਂ ਜਿਹੜੀ ਬਿਜਲੀ ਰਾਤ ਨੂੰ ਦਿੰਦੇ ਸੀ ਕਿ ਸਿਸਟਮ ਬਣਾ ਕੇ ਤੁਸੀਂ ਉਹ ਦਿਨੇ ਦੇਣ ਲੱਗੇ, ਤੁਹਾਡਾ ਧੰਨਵਾਦ ਹੈ।
ਜੀ।
ਪਰ ਉਹਦੇ ਨਾਲ ਐਡਾ ਵੱਡਾ ਫਰਕ, ਉਹ ਤੋਂ ਬਿਨਾਂ ਹੋਰ ਵੀ ਕੰਮ ਬਹੁਤ ਨੇ ਨਾ। ਗਰੀਬ ਬੰਦੇ ਨੂੰ ਆਟਾ ਦਾਲ ਮਿਲਦੀ ਸੀਗਾ, ਕਣਕ ਮਿਲਦੀ ਸੀ, ਉਹ ਕਿੱਥੇ ਹੈ ਜੀ ਅੱਜ?
ਜੀ। ਜੀ।
ਲੋਕ ਧਰਨੇ ਲਾ ਰਹੇ ਨੇ ਡਿਪੂ ਵਾਲਿਆਂ ਨੂੰ, ਹਾਂ ਕੱਟ ਲੱਗ ਰਹੇ ਨੇ, ਠੀਕ ਹੈ।
ਉਹ ਕੱਟ, ਉਹਦੇ ਵਿੱਚ ਲਗਾਤਾਰ ਕੱਟ ਕੱਟ ਲੱਗ ਰਿਹਾ ਹੈ। ਹਾਂ, 10% ਮੇਰੇ ਖਿਆਲ 'ਚ ਕੱਟ ਨੂੰ।
ਹੁਣ ਜਿਹੜਾ ਦੇ ਰਹੇ ਨੇ ਉਹ ਸੈਂਟਰ ਸਰਕਾਰ ਦਾ ਆ ਰਿਹਾ, ਜਿਹੜਾ ਹੁਣ ਡਿਪੂ ਵਾਲੇ ਦੇ ਰਹੇ ਸੈਂਟਰ ਸਰਕਾਰ ਦਾ ਆ ਰਿਹਾ।
ਜੀ। ਜੀ।
ਵੀ ਇਸ ਕਰਕੇ ਇਹਨਾਂ ਦੇ ਕਹਿਣ ਤੇ ਕਰਨ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਹਾਲਾਤ ਇਹ ਹੋ ਗਏ, ਜਦੋਂ ਸਾਡਾ ਕੋਈ ਮੁੱਖ ਮੰਤਰੀ ਨਾ, ਮੰਨ ਲਓ ਪ੍ਰਕਾਸ਼ ਸਿੰਘ ਬਾਦਲ ਸੀ ਜਾਂ ਕੈਪਟਨ ਅਮਰਿੰਦਰ ਸਿੰਘ ਸੀ, ਉਹ ਕੋਈ ਆਪਦੇ ਜ਼ੁਬਾਨ ਚੋਂ ਕੋਈ ਸ਼ਬਦ ਬੋਲ ਦਿੰਦੇ ਸੀ ਤਾਂ ਪੰਜਾਬ ਵਾਸੀ ਇਹ ਸੋਚਦੇ ਸੀ ਯਾਰ ਹਾਂ ਇਹਦਾ ਕੋਈ ਨਾ ਕੋਈ ਹੁਣ ਹੱਲ ਹੋਊਗਾ।
ਜੀ। ਜੀ। ਇਹ ਤਾਂ ਉਹਦਾ ਕਾਰਨ ਇੱਕ ਐਕਸਪੀਰੀਅੰਸ ਵੀ ਮੰਨਦੇ ਹੋ ਕਿ ਉਹ ਗਰਾਊਂਡ ਲੈਵਲ ਤੋਂ ਉੱਪਰ ਉੱਠੇ ਹੋਏ ਸੀਗੇ, ਉਹ ਨਿਚਲੀਆਂ ਪ੍ਰੋਬਲਮਸ ਨੂੰ ਜਾਣਦੇ ਸੀਗੇ, ਹਨਾ?
ਬਿਲਕੁਲ ਬਿਲਕੁਲ ਹੁੰਦਾ ਐਕਸਪੀਰੀਅੰਸ, ਪਰ ਮੇਰੀ ਗੱਲ ਸੁਣੋ, ਮੁੱਖ ਮੰਤਰੀ ਬਣਦਾ ਉਹਦਾ ਇੰਨਾ ਨਾਲ ਸਿਸਟਮ ਹੁੰਦਾ, ਜਦੋਂ ਆਪਾਂ ਜ਼ਬਾਨ 'ਚ ਕੋਈ ਗੱਲ ਕਹਿਣੀ ਹੈ, ਉਹਦਾ ਮੁੱਖ ਮੰਤਰੀ ਪੰਜਾਬ ਦਾ ਰਾਜਾ ਕੋਈ ਗੱਲ ਕਹਿ ਰਿਹਾ ਹੈ, ਉਹ ਇਹ ਥੋੜਾ ਵੀ ਯਾਰ ਕੋਈ ਆਮ ਬੰਦਾ ਮੇਰੇ ਤੁਹਾਡੇ ਵਰਗਾ ਕਹਿ ਰਿਹਾ ਵੀ ਹੋਊਗੀ ਪੂਰੀ, ਠੀਕ ਹੈ, ਨਹੀਂ ਨਾ ਸਹੀ।
ਹਾਂ। ਜੀ। ਹਾਂ ਬਿਲਕੁਲ ਜੀ, ਬਿਲਕੁਲ।
ਮੁੱਖ ਮੰਤਰੀ ਸਾਹਿਬ ਨੇ ਕਿੰਨੀਆਂ ਗੱਲਾਂ ਕੀਤੀਆਂ ਤੇ ਸਾਰਿਆਂ ਦਾ ਯੂ ਟਰਨ ਲਿਆ।
ਆਪਾਂ ਡਰੱਗਸ ਦੀ ਗੱਲ ਕਰ ਰਹੇ ਸੀ, ਡਰੱਗਸ ਨੂੰ ਕੰਟਰੋਲ ਕਰਨ ਦਾ ਤੁਸੀਂ ਕੀ ਮੰਨਦੇ ਹੋ ਕਿ ਇਹਦਾ ਸੋਲੂਸ਼ਨ ਕੀ ਹੈ?
ਦੇਖੋ, ਇਹਦਾ ਸੋਲੂਸ਼ਨ ਇਹ ਹੈ, ਜਿਹੜਾ ਪੁਲਿਸ ਨੂੰ ਇਹਨਾਂ ਨੇ ਇਹਨਾਂ ਦੀ ਪੁਲਿਸ ਡਿਊਟੀਆਂ ਡਿਵਾਈਡ ਕੀਤੀਆਂ ਹੋਈਆਂ ਨੇ ਨਾ। ਪੁਲਿਸ ਮੈਨੂੰ ਲੱਗਦਾ ਹੈ 50% 70% ਪੁਲਿਸ ਤਾਂ ਵੀਆਈਪੀ ਡਿਊਟੀਆਂ ਤੇ ਹੈ, ਬੈਂਕ ਡਿਊਟੀਆਂ ਤੇ। ਸਾਡਾ ਥਾਣਾ ਹੈ, ਇਹਨੂੰ 66 ਪਿੰਡ ਪੈਂਦੇ ਨੇ, ਸ਼ਹਿਰ ਪੈਂਦਾ ਹੈ, ਠੀਕ ਹੈ।
ਜੀ। ਜੀ। ਹੂੰ।
ਤੁਸੀਂ ਸਾਡੇ ਮੁਲਾਜ਼ਮ ਦੇਖੋ, ਸਾਡੇ ਮੁਲਾਜ਼ਮਾਂ ਦਾ ਇਹ ਹਾਲ ਹੈ, 2-2 3-3 ਦਿਨ ਲਗਾਤਾਰ ਉਹ ਥਾਣੇ 'ਚ ਉਹਨੂੰ ਡਿਊਟੀ ਕਰਨੀ ਪੈਂਦੀ ਹੈ।
ਜੀ। ਹਾਂ। ਡਿਊਟੀ ਕਰ ਰਹੇ ਨੇ, ਹਾਂ।
ਕੋਈ ਬੈਂਕ ਡਿਊਟੀ ਹੈ, ਕੋਈ ਵੀਆਈਪੀ ਡਿਊਟੀ ਹੈ, ਠੀਕ ਹੈ। ਇਸ ਕਰਕੇ ਪੁਲਿਸ ਤੇ ਪ੍ਰੈਸ਼ਰ ਇੰਨਾ ਹੈ, ਜਿਹੜਾ ਉਹਨਾਂ ਨੂੰ ਕੰਮ ਜਿਹੇ ਜਿਹੇ ਆਪਾਂ ਨੂੰ ਤਾਂ ਆਊਟਪੁੱਟ ਭਾਲਦੇ ਨਹੀਂ ਨਿਕਲ ਰਹੀ।
ਹੂੰ। ਠੀਕ ਹੈ।
ਕਿਉਂਕਿ ਕੋਈ ਨਾ
ਇਸੇ ਕਰਕੇ ਪੁਲਿਸ ਦੇ ਜਿਹੜੀ ਨਫਰੀ ਕਾਰਨ ਹੀ ਲਾਅ ਐਂਡ ਆਰਡਰ ਦੀ ਪੋਜੀਸ਼ਨ ਉਲਝੀ ਹੋਈ ਹੈ।
ਹਾਂ, ਬਿਲਕੁਲ ਬਿਲਕੁਲ।
ਲਗਾਤਾਰ ਬਲਾਤਕਾਰ ਦੀਆਂ ਘਟਨਾਵਾਂ ਤੇ ਲੁੱਟ ਖੋਹ ਦੀਆਂ ਘਟਨਾਵਾਂ ਬਹੁਤ ਸ਼ਰੇਆਮ ਹੋਣ ਲੱਗ ਗਈਆਂ।
ਹਾਂ ਬਿਲਕੁਲ। ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਪਹਿਲਾਂ ਕੀ ਸੀਗਾ, ਇੱਕ ਪੁਲਿਸ ਦਾ ਇੱਕ ਦਬਦਬਾ ਹੁੰਦਾ ਸੀ।
ਜੀ।
ਪੁਲਿਸ ਦੇ ਹੱਥ ਇੰਨੇ ਖਿੱਚ ਲਏ ਗਏ, ਪੁਲਿਸ ਹੁਣ ਕਿਸੇ ਦਾ ਥੱਪੜ ਨਹੀਂ ਮਾਰ ਸਕਦੀ।
ਜੀ।
ਮੈਨੂੰ ਤਾਂ ਐਂ ਵੀ ਪੁਲਿਸ ਨੂੰ ਖੁੱਲ੍ਹ ਦੇਣੀ ਚਾਹੀਦੀ ਹੈ।
ਇਹਦਾ ਮਤਲਬ ਉਹ Political ਇੰਟਰਫੇਰੈਂਸ ਲੱਗੀ ਹੈ।
ਹਾਂ ਬਿਲਕੁਲ ਬਿਲਕੁਲ, ਪੁਲਿਸ ਨੂੰ ਖੁੱਲ੍ਹ ਦੇਣੀ ਚਾਹੀਦੀ ਹੈ।
ਜੀ। ਜੀ।
ਜਦੋਂ ਕਿਸੇ ਦਾ ਡਰ ਹੋਊਗਾ ਨਾ, ਤਾਂ ਹੀ ਤੁਹਾਤੋਂ ਕੋਈ ਡਰੂਗਾ।
ਜੀ।
ਹੁਣ ਅਗਲੇ ਨੂੰ ਪਤਾ ਮਾਰ ਕੁੱਟ ਸਕਦੇ ਨਹੀਂ, ਕੋਰਟ 'ਚ ਜਾਵਾਂਗੇ, ਹਫ਼ਤੇ ਬਾਅਦ ਜ਼ਮਾਨਤ ਕਰਾ ਕੇ ਆ ਜਾਵਾਂਗੇ, ਸਾਡਾ ਕੰਮ ਚੱਲਦਾ।
ਹੂੰ। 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 ਜੀ।
ਜਿਹੜੇ ਡਰੱਗ ਵੇਚਦੇ ਨੇ ਜਾਂ ਜਿਹੜੇ ਗੁੰਡਾਗਰਦੀ ਕਰਦੇ ਨੇ, ਗੈਂਗਸਟਰ ਕਰਦੇ ਨੇ, ਤੁਹਾਨੂੰ ਮੈਂ ਹੋਰ ਦੱਸਦਾ, ਜਦੋਂ ਜੇਲ੍ਹ ਜਾ ਕੇ ਆਉਂਦੇ ਨੇ ਨਾ, ਇਹ ਆਪਦੇ ਆਪ ਨੂੰ ਐ ਸਮਝਦੇ ਸਾਨੂੰ ਇੱਕ ਹੋਰ ਡਿਗਰੀ ਮਿਲ ਗਈ,
ਜੀ। ਜੀ। ਡਿਗਰੀ ਮਿਲ ਗਈ ਉਹਨਾਂ ਨੂੰ, ਕਿਉਂਕਿ ਉੱਥੇ ਹੋਰ ਵੱਡੇ ਵੱਡੇ ਜਿਹੜੇ ਨੇ ਉਹਨਾਂ ਨਾਲ ਮਿਲ ਗਏ।
ਹਾਂ, ਉੱਥੇ ਵੱਡੇ ਵੱਡੇ ਉਦੋਂ ਸੁਧਰ ਕੇ ਨਹੀਂ ਆਉਂਦਾ ਉੱਥੋਂ, ਸੁਧਰ ਕੇ ਉਹ ਦੇਖੋ, ਸੁਧਰ ਕੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਆਊਗਾ, ਪਰ ਉਹ ਆਊਗਾ ਜਿਹੜਾ ਪਹਿਲਾਂ ਹੀ ਸੁਧਰਿਆ ਹੋਊਗਾ, ਠੀਕ ਹੈ, ਜਾਂ ਕਿਸੇ ਝੂਠੇ ਹੋ ਚ, ਪਰ ਉਹਦੇ ਵੱਧ ਵਿਗੜਨ ਦੇ ਵੱਧ ਚਾਂਸ ਹੁੰਦੇ ਨੇ।
ਹਾਂ, ਸੁਧਰ ਕੇ ਨਹੀਂ ਆਉਂਦੇ। ਜਿਹੜਾ ਪਹਿਲੇ ਸੁਧਰਿਆ ਜਾਂ ਕਿਸੇ ਝੂਠੇ ਉਹਦੇ ਚ ਚਲਿਆ ਗਿਆ। ਹਾਂ। ਹਾਂ।
ਇਸ ਕਰਕੇ ਵੀ ਇਹ ਪੁਲਿਸ ਨੂੰ ਕਿਤੇ ਨਾ ਕਿਤੇ ਜਿਹੜੀ Political ਇੰਟਰਫੇਰੈਂਸ ਹੈ ਨਾ ਪੁਲਿਸ ਦੇ ਵਿੱਚ, ਉਹ ਪੁਲਿਸ ਨੂੰ ਕਮਜ਼ੋਰ ਕਰ ਰਹੀ ਹੈ।
ਹੂੰ। ਉਹ ਉਹਨਾਂ ਨੂੰ ਫ੍ਰੀ ਹੈਂਡ ਦੇਣਾ ਚਾਹੀਦਾ ਇਹਦਾ ਮਤਲਬ।
ਹਾਂ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਉਰੇ ਸਾਡੇ SHO ਸੀਗੇ ਸੰਜੀਵ ਕੁਮਾਰ, ਵਰਲਡ 'ਚ ਸਾਡਾ ਥਾਣਾ ਇੱਕ ਨੰਬਰ ਆਇਆ ਸੀ, ਵਰਲਡ 'ਚ ਸਾਡਾ ਥਾਣਾ ਇੱਕ ਨੰਬਰ ਆਇਆ ਸੀਗਾ ਤੇ ਫਖਰ ਸੀ ਸਾਨੂੰ ਉਹ ਜਿਹੇ ਅਫਸਰਾਂ ਤੇ।
ਜੀ। ਬਿਲਕੁਲ ਜੀ, ਬਿਲਕੁਲ। ਹੂੰ। ਹੂੰ। ਜੀ।
ਤੇ ਤੁਹਾਨੂੰ ਮੈਂ ਉਦੋਂ ਬਾਅਦ ਹੀ ਗੱਲ ਦੱਸਾਂ, ਸਾਡੇ ਉਰੇ ਬਾਬਾ ਦੀ ਐਡੀ ਮਿਹਰ ਹੈ ਇਸ ਥਾਣੇ ਤੇ, ਬਾਬੇ ਪੋਥੀ ਵਾਲੇ ਦੀ, ਕੋਈ ਵੀ ਨਮਸਕਾਰ ਕਰਦਾ।
ਹੂੰ। ਹਾਂ, ਕੋਈ ਵੀ SHO ਆਉਂਦਾ ਪਹਿਲਾਂ ਬਾਬਾ ਜੀ ਨੂੰ ਨਮਸਕਾਰ ਕਰਕੇ ਅੰਦਰ ਜਾਂਦਾ ਹੈ। ਹਾਂ।
ਤੇ ਮੈਂ ਤੁਹਾਨੂੰ ਇੱਕ ਨਹੀਂ ਦਰਜਨ SHO ਇਹ ਦੱਸ ਸਕਦਾ ਜਿਹੜੀ ਇਸ ਕੁਰਸੀ ਤੇ ਬਹਿ ਕੇ ਡਿਪਟੀ ਬਣ ਕੇ ਗਏ ਨੇ, ਇਸ ਕੁਰਸੀ ਤੇ ਬਹਿ ਕੇ SSP ਦੇ ਤੱਕ ਨੇ, SSP ਦੇ।
ਹੂੰ। ਜੀ। ਤੱਕ ਪਹੁੰਚੇ ਨੇ। ਠੀਕ ਹੈ ਜੀ। ਜਿਹੜਾ ਮਤਲਬ ਅਫਸਰ ਸਹੀ ਕੰਮ ਕਰਦਾ ਰਿਹਾ ਤੇ ਉਹ ਹਾਂ ਉਹਦੀ ਕਿਰਪਾ ਵੀ ਹੁੰਦੀ ਹੈ ਬਾਬਾ ਜੀ।
ਹਾਂ, ਜਿਹੜਾ ਸਹੀ ਕੰਮ ਕਰਦਾ ਉਹ ਤੇ ਕਿਰਪਾ ਹੈ, ਪਰ ਜਿਹੜਾ ਇੱਥੇ ਪ੍ਰੈਸ਼ਰ 'ਚ ਆ ਕੇ ਕੋਈ ਗਲਤ ਉਹ ਕਰਦਾ, ਉਹ ਹਫ਼ਤਾ ਵੀ ਨਹੀਂ ਰਹਿੰਦਾ, ਉਹ ਹਫ਼ਤੇ ਬਾਅਦ ਵੀ ਉਹਨੂੰ ਕੋਈ ਨਾ ਕੋਈ ਚਮਤਕਾਰ ਮਿਲ ਜਾਂਦਾ।
ਹੂੰ। ਹਾਂ। ਹੂੰ। ਠੀਕ ਹੈ।
ਸਾਡੇ ਇੱਥੇ ਕਿਉਂਕਿ ਐਡੀ ਮਿਹਰ ਹੈ ਬਾਬੇ ਪੋਥੀ ਵਾਲੇ ਦੀ, ਤੇ ਪੁਲਿਸ ਦਾ ਜੇ ਮਾੜਾ ਜਿਹਾ ਪੁਲਿਸ ਨੂੰ ਕੰਮ ਕਰਨ ਦਿੱਤਾ ਜਾਵੇ ਨਾ, ਤਾਂ ਇਹ ਕਿਸੇ ਦੀ ਕੀ ਜ਼ਰੂਰਤ ਹੈ।
ਹੂੰ। ਹੂੰ। ਫ੍ਰੀ ਹੈਂਡ ਦੇ ਨਾਲ ਦਿੱਤੇ ਜਾਣ, ਬਹੁਤ ਇਸ ਲਈ ਕਾਬਲ ਹੈ, ਇਹ ਕਰ ਸਕਦੀ ਹੈ।
ਹਾਂ, ਫ੍ਰੀ ਹੈਂਡ। ਸਾਡੀ ਪੰਜਾਬ ਪੁਲਿਸ ਬਹੁਤ ਕਾਬਿਲ ਹੈ, ਪਰ ਇਹਨੂੰ ਕਰਨ ਨਹੀਂ ਦੇ ਰਹੇ।
ਹਾਂ।
ਇਹਨਾਂ ਨੂੰ ਕੋਈ ਨਾ ਕੋਈ ਜੇ ਕੋਈ ਰੋਕ ਲੈਂਦਾ ਕਿਸੇ ਨਾਲ, ਕਿਸੇ Political ਬੰਦੇ ਦਾ ਫੋਨ ਆ ਜਾਂਦਾ, ਆਪਣਾ ਬੰਦਾ ਯਾਰ ਕੋਈ ਨਾ ਘੂਰ ਕੇ ਛੱਡ ਦੇ, ਛੱਡਣਾ ਪੈ ਜਾਂਦਾ, ਕੀ ਕਰੇ।
ਹਾਂ।